ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਚੱਲੀਆਂ ਗੋਲੀਆਂ, ਤਰੀਕ ਭੁਗਤ ਕੇ ਵਾਪਸ ਜਾ ਰਹੇ ਨੌਜਵਾਨ ਤੇ ਅਣਪਛਾਤੇ ਨੌਜਵਾਨਾਂ ਨੇ ਕੀਤੀ ਫਾਇਰਿੰਗ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ ਦੋ ਸ਼ੂਟਰ। ਕੱਚਾ ਜੀਰਾ ਰੋਡ ਦੀ ਘਟਨਾ ਦੱਸੀ ਜਾ ਰਹੀ ਹੈ। ਐਸਡੀਐਮ ਆਫਿਸ ਵਿੱਚੋਂ ਤਰੀਕ ਭੁਗਤ ਕੇ ਵਾਪਸ ਜਾ ਰਹੇ ਸਨ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਚਾਰ ਨੌਜਵਾਨ। ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਗੋਲੀ ਲੱਗਣ ਨਾਲ ਇੱਕ ਨੌਜਵਾਨ ਜ਼ਖਮੀ ਹੋ ਗਿਆ ਹੈ। ਜਾਣਕਾਰੀ ਅਨੁਸਾਰ ਕੁਲਬੀਰ ਸਿੰਘ, ਜੋ ਕਿ ਤਲਵੰਡੀ ਭਾਈ ਦਾ ਰਹਿਣ ਵਾਲਾ ਹੈ, ਫਿਰੋਜ਼ਪੁਰ ਐਸਡੀਐਮ ਦੀ ਅਦਾਲਤ ਵਿੱਚ ਤਰੀਕ ਭੁਗਤਣ ਲਈ ਆਇਆ ਹੋਇਆ ਸੀ, ਜਿਸ ਨਾਲ ਉਸ ਦੇ ਕੁਝ ਸਾਥੀ ਵੀ ਆਏ ਹੋਏ ਸਨ। ਜਦੋਂ ਉਹ ਵਾਪਸ ਤਰੀਕ ਭੁਗਤ ਕੇ ਜਾ ਰਹੇ ਸੀ ਤਾਂ ਰਸਤੇ ਵਿੱਚ ਉਹ ਰੁਕੇ, ਤਾਂ ਜਿਸ ਤਰ੍ਹਾਂ ਹੀ ਉਹ ਗੱਡੀ ਵਿੱਚੋਂ ਉਤਰਿਆ ਤਾਂ ਪਿੱਛਾ ਕਰ ਰਹੇ ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਇੱਕ ਗੋਲੀ ਉਸ ਦੇ ਪੈਰ ਵਿੱਚ ਲੱਗੀ ਅਤੇ ਉਸ ਨੇ ਮੁਸ਼ਕਲ ਨਾਲ ਆਪਣੀ ਜਾਨ ਬਚਾਈ। ਗੋਲੀਬਾਰੀ ਕਰਨ ਤੋਂ ਬਾਅਦ ਨਕਾਬਪੋਸ਼ ਮੋਟਰਸਾਈਕਲ ਸਵਾਰ ਉੱਥੋਂ ਫਰਾਰ ਹੋ ਗਏ। ਜ਼ਖਮੀ ਨੂੰ ਇੱਕ ਨਿੱਜੀ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਲੋਕ ਤਰੀਕ ਭੁਗਤਣ ਆਏ ਹੋਏ ਸਨ ਤੇ ਦੋ ਨੌਜਵਾਨਾਂ ਨੇ ਮੋਟਰਸਾਈਕਲ ਤੇ ਆ ਕੇ ਇਹਨਾਂ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਉੱਥੋਂ ਫਰਾਰ ਹੋ ਗਏ। ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ, ਜਲਦੀ ਹੀ ਆਰੋਪੀਆਂ ਨੂੰ ਫੜ ਲਿਆ ਜਾਵੇਗਾ। ਪੁਲਿਸ ਨੂੰ ਮਾਮਲਾ ਸ਼ੱਕੀ ਜਾਪਦਾ ਹੈ ਅਤੇ ਪੁਲਿਸ ਹਰ ਐਂਗਲ ਵਿੱਚ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਉਦੋਂ ਤਰੀਕ ਤੇ ਆਏ ਸੀਗੇ ਅਸੀਂ। ਹਾਂਜੀ, ਤੇ ਅੱਗੇ ਜਾ ਕੇ ਗੱਡੀ ਕੱਚੀ ਰੋਕੀ, ਪਿਸ਼ਾਬ ਕਰਨ ਲੱਗਿਆ। ਮਗਰੋਂ ਸਪਲੈਂਡਰ ਮੋਟਰਸਾਈਕਲ ਦੇ ਦੋ ਮੁੰਡੇ ਆਏ, ਉਹਨਾਂ ਨੇ ਹੌਲੀ ਕੀਤਾ ਤੇ ਮੈਂ ਤਾਂ ਪਿਸ਼ਾਬ ਕਰਨ ਲੱਗ ਗਿਆ ਟਾਈਮ, ਉਹਨਾਂ ਨੇ ਪੈਰਾਂ 'ਚ ਗੋਲੀ ਮਾਰ।
ਭਾਜੀ, ਤੁਸੀਂ ਕਿੰਨੇ ਜਾਣੇ ਸੀ?
ਅਸੀਂ ਤਾਂ ਚਾਰ ਜਣੇ ਸੀ, ਮੁੰਡੇ ਗੱਡੀ 'ਚ ਹੀ ਬੈਠੇ ਸੀ, ਮੈਂ ਹੀ ਉਤਰਿਆ ਜੀ।
ਇਕੱਲੇ ਤੁਸੀਂ ਉਤਰੇ?
ਹਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕੁਲਵੀਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਤਲਵੰਡੀ ਭਾਈ ਦਾ ਜੀ।
ਤੇ ਭਾਜੀ, ਤੁਸੀਂ ਆਏ ਕੀ ਸੀ, ਕਿ ਕੋਰਟ ਕੇਸ ਸੀ ਕੋਈ?
ਨਹੀਂ, ਮੇਰੇ ਨਾਲ ਦੇ ਮੁੰਡੇ ਕਾ ਐਸਡੀਐਮ ਦੇ ਤਰੀਕ ਤੇ ਆਏ ਸੀ।
ਅੱਛਾ ਜੀ। ਭਾਜੀ, ਹੁਣ ਪੈਰ ਤੇ ਗੋਲੀ ਲੱਗੀ?
ਪੈਰ ਤੇ ਲੱਗੀ।
ਕਿੰਨੇ ਫਾਇਰ ਕੀਤੇ?
ਇਹ ਮੇਰੇ ਤੇ ਇੱਕ ਹੀ ਲੱਗਾ ਜੀ, ਬਾਕੀ ਸਾਨੂੰ ਪਤਾ ਨਹੀਂ ਲੱਗਾ, ਮੈਂ ਉੱਥੇ ਡਿੱਗ ਪਿਆ।
ਉਹ ਕਿੰਨੇ ਜਣੇ ਮੋਟਰਸਾਈਕਲ?
ਦੋ ਜਣੇ ਸੀ ਜੀ।
ਤੇ ਇਕੱਲੇ ਇੱਕ ਬੰਦੇ ਨੇ ਫਾਇਰ ਕੀਤਾ?
ਹਾਂਜੀ, ਇੱਕ ਚਲਾ ਰਿਹਾ ਸੀ।
ਭੱਜ ਗਏ ਫਿਰ?
ਭੱਜ ਗਏ।
ਕਿਹੜੀ ਜਗ੍ਹਾ ਇਨਸੀਡੈਂਟ ਹੋਇਆ?
ਇਹ ਜੀ ਇੱਧਰੋਂ ਜੀਰਾ ਰੋਡ ਤੇ ਹੋਇਆ ਜੀ। ਕੱਚਾ ਰਸਤਾ ਅੱਗੇ ਆਇਆ ਨਾ ਕਿਹੜਾ, ਮਿੱਟੀ ਮੁੱਟੀ ਵਾਹ ਹੋਣੀ ਜਾਂਦੀ ਸੀ ਉੱਥੇ। ਸਾਨੂੰ ਪਤਾ ਨਹੀਂ ਲੱਗਿਆ, ਮੈਨੂੰ ਚੱਕਣ ਲੱਗ ਗਏ, ਉਹਨੇ ਚ ਨਿਕਲ ਗਏ।
ਲੱਗੀ ਸ਼ਖਸ ਨੂੰ ਸਰ, ਕੀ ਮਾਮਲਾ ਜੀ?
ਤੇ ਹੁਣੇ ਸਾਡੇ ਧਿਆਨ ਦੇ ਵਿੱਚ ਆਇਆ ਵੀ ਇੱਕ ਕੁਲਵੀਰ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਤਲਵੰਡੀ ਭਾਈ ਦੀ ਦੁਕਾਨ ਹੈ। ਇਹ ਅੱਜ ਇੱਥੇ ਕਿਸੇ ਤਰੀਕ ਤੇ ਆਇਆ ਹੋਇਆ ਸੀ। ਉਸ ਤੋਂ ਬਾਅਦ ਇਹ ਜਾ ਰਿਹਾ ਸੀ, ਇੱਕ ਜਗ੍ਹਾ ਇਹਨਾਂ ਨੇ ਕਾਰ ਰੋਕ ਕੇ ਤੇ ਇਹ ਰੁਕਿਆ ਤੇ ਜਦੋਂ ਕਾਰ ਚੋਂ ਉਤਰਿਆ ਤੇ ਦੋ ਵਿਅਕਤੀ ਇਹਦੇ ਕੋਲ ਆਏ, ਬਟ ਕਹਿੰਦਾ ਜੀ ਮੈਂ ਨਾਲ ਮਾੜੀ ਜਿਹੀ ਗੱਲ ਕੀਤੀ ਤੇ ਮੇਰੇ ਪੈਰ ਤੇ ਗੋਲੀ ਲੱਗੀ। ਠੀਕ ਹੈ, ਜਿਹੜਾ ਇਹਨੂੰ ਪੁੱਛਿਆ ਵੀ ਕੀ ਤੇਰੇ ਵੱਲ ਕੋਈ ਤਾਣਿਆ ਉਹਨਾਂ ਨੇ ਜਾਂ ਕੁਛ ਤੈਨੂੰ ਥ੍ਰੈਟ ਜਾਂ ਕੋਈ ਗੱਲ, ਕਹਿੰਦਾ ਕੋਈ ਗੱਲ ਨਹੀਂ ਕੀਤੀ। ਵੀ ਉਹ ਰੁਕੇ ਤੇ ਪੈਰ ਤੇ ਕੋਲੇ ਉਹਨਾਂ ਦੇ ਸੀਗਾ ਤੇ ਪੈਰ ਤੇ ਮੇਰੇ ਗੋਲੀ ਲੱਗੀ। ਉਹ ਦੇਖਦੇ ਆ ਜੀ, ਪਤਾ ਕਰਦੇ ਆ, ਜਿਹੜਾ ਕਿ ਇਹਨੇ ਦੱਸਿਆ ਵੀ ਇਹਦੀ ਕੋਈ ਲਾਗ ਡਾਟ ਤਾਂ ਹੈ ਨਹੀਂ, ਬਟ ਫਿਰ ਵੀ ਇਹਦੀ ਇਨਵੈਸਟੀਗੇਸ਼ਨ ਕਰਦੇ ਆ ਵੀ ਕੀ ਰੀਜ਼ਨ ਹੈ ਵੀ ਜਿਹੜੀ ਇਹਦੇ ਪੈਰ ਤੇ ਵੱਜੀ ਹੈ ਜਾਂ ਕੀ ਕਾਰਨ ਹੈ। ਉਹ ਸਾਰਾ ਇਹਦਾ ਸਟੇਟਮੈਂਟ ਲਿਖ ਕੇ ਕਾਰਵਾਈ ਵੀ ਅਮਲ 'ਚ ਲਿਆਵਾਂਗੇ ਤੇ ਇਹਦੀ ਤਹਿ ਤੱਕ ਜਾਵਾਂਗੇ ਵੀ ਕੀ ਰੀਜ਼ਨ।
ਸਰ, ਪਤਾ ਲੱਗਿਆ ਜੀ ਕਿਹੜੀ ਤਰੀਕ ਤੇ ਆਏ ਸੀ?
ਜਿਹੜੇ ਜਿਨ੍ਹਾਂ ਨੇ ਚਲਾਈ ਹੈ ਜੀ, ਉਹ ਤਾਂ ਮੋਟਰਸਾਈਕਲ ਤੇ ਸੀਗੇ, ਇਹ ਕਾਰ ਤੇ ਸੀਗੇ।
ਨਕਾਬਪੋਸ਼ ਸੀਗੇ ਸਰ?
ਇਹ ਐਸਡੀਐਮ ਕੋਰਟ 'ਚ ਕਹਿੰਦੇ ਅਸੀਂ ਕਿਹੜੀ ਤਰੀਕ ਤੇ ਆਏ ਸੀ?
ਐਸਡੀਐਮ ਕੋਰਟ ਦੇ ਵਿੱਚ ਤਾਂ ਇਹਨਾਂ ਦੀ ਕੋਈ ਸੀਗੀ ਜਨਰਲ ਜਿਹੜੀ ਕੋਈ ਜਿਵੇਂ ਇਹਦਾ ਦੋਸਤ ਹੈ ਕੋਈ ਢਾਬਾ ਕਰਦਾ, ਉੱਥੇ ਕੋਈ ਗੱਲਬਾਤ ਸੀਗੀ ਤੇ ਪੁਲਿਸ ਨੇ ਇਹਨਾਂ ਦਾ ਕਲੰਦਰਾ ਦਿੱਤਾ ਸੀ। ਉਹ ਕੋਈ ਦੋ ਪਾਰਟੀਆਂ ਦੇ ਵਿੱਚ ਨਹੀਂ ਹੈਗੀ ਉਹ ਜੀ ਗੱਲਬਾਤ।
ਠੀਕ ਹੈ।